ਇਸ ਸਾਲ ਮੰਡੀਆਂ ਵਿੱਚ ਝੋਨੇ ਦੀ ਆਮਦ 151 ਲੱਖ ਮੈਟ੍ਰਿਕ ਟਨ ਤੋਂ ਵੱਧ ਹੋ ਗਈ ਹੈ ਅਤੇ ਇਸ ਵਿੱਚੋਂ 150 ਲੱਖ ਮੈਟ੍ਰਿਕ ਟਨ ਤੋਂ ਵੱਧ ਸਫਲਤਾਪੂਰਵਕ ਖਰੀਦੀ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕਿਸਾਨ ਪੱਖੀ ਨੀਤੀਆਂ ਦੇ ਕਾਰਨ ਮੰਡੀਆਂ ਵਿੱਚ ਸਾਰੇ ਜ਼ਰੂਰੀ ਪ੍ਰਬੰਧ ਕੀਤੇ ਗਏ ਹਨ, ਤਾਂ ਜੋ ਕਿਸੇ ਵੀ ਕਿਸਾਨ, ਕਮਿਸ਼ਨ ਏਜੰਟ ਜਾਂ ਮਜ਼ਦੂਰ ਨੂੰ ਕੋਈ ਮੁਸ਼ਕਲ ਨਾ ਆਵੇ।
ਆੜ੍ਹਤੀਆਂ ਨਾਲ, ਕਿਸਾਨਾਂ ਨਾਲ, ਲੇਬਰ ਨਾਲ, ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ। ਬੜਾ ਸਮੂਥਲੀ ਚੱਲ ਰਿਹਾ ਔਰ ਜਿਹੜੀ ਲਿਫਟਿੰਗ ਆ ਉਹ ਵੀ 90%, ਮੈਨੂੰ ਡੀਸੀ ਸਾਹਿਬ ਨੇ ਦੱਸਿਆ ਕਿ 90% ਲਿਫਟਿੰਗ ਵੀ ਹੋ ਗਈ।
ਖਰੀਦੀ ਗਈ ਫਸਲ ਦੇ 135 ਲੱਖ ਮੈਟ੍ਰਿਕ ਟਨ ਤੋਂ ਵੱਧ ਦੀ ਲਿਫਟਿੰਗ ਪੂਰੀ ਹੋ ਗਈ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ 34,000 ਕਰੋੜ ਤੋਂ ਵੱਧ ਦੀ ਅਦਾਇਗੀ ਕਿਸਾਨਾਂ ਦੇ ਖਾਤਿਆਂ ਵਿੱਚ ਪਾ ਦਿੱਤੀ ਗਈ ਹੈ, ਇਹ ਯਕੀਨੀ ਬਣਾਉਂਦੇ ਹੋਏ ਕਿ ਉਹ ਆਪਣੀ ਮਿਹਨਤ ਦੀ ਕਮਾਈ ਤੁਰੰਤ ਪ੍ਰਾਪਤ ਕਰ ਸਕਣ।
ਜੋ ਵੀ ਹੈ, ਜੀਰੀ ਦੀ ਫਸਲ ਵਿਕ ਰਹੀ ਹੈ, ਬਹੁਤ ਅੱਛੀ ਵਿਕ ਰਹੀ ਹੈ। ਸਾਰੀ ਤਿੰਨ ਚਾਰ ਪਿੰਡਾਂ ਦੀ ਜੀਰੀ ਆਉਂਦੀ ਹੈ ਉਰੇ। ਬਹੁਤ ਅੱਛਾ ਕੰਮ ਚੱਲਦਾ। ਜਿਹੜੇ ਇੰਸਪੈਕਟਰ ਨੇ, ਵਧੀਆ ਬੋਲੀ ਲਾਈ ਜਾਂਦੇ ਨੇ, ਬਣਦੀ ਜੀਰੀ ਦੀ ਕੰਮ ਵਧੀਆ ਚੱਲਦਾ।
ਝੋਨੇ ਦੇ ਹਰ ਦਾਣੇ ਦੀ ਖਰੀਦ ਵਿੱਚ ਸੂਬਾ ਸਰਕਾਰ ਦੀ ਪੂਰੀ ਵਚਨਬੱਧਤਾ ਸਪਸ਼ਟ ਹੈ। ਪੰਜਾਬ ਸਰਕਾਰ ਹਰ ਫਸਲ ਅਤੇ ਕਿਸਾਨ ਦੀ ਹਰ ਮਿਹਨਤ ਦਾ ਪੂਰਾ ਸਤਿਕਾਰ ਕਰਦੀ ਹੈ।